ਸਿੱਧੂ ਦੇ ਜਾਣ ਤੋਂ ਬਾਅਦ ਗਲੀਆਂ 'ਚ ਸਨਾਟਾ ਛਾਇਆ ਰਿਹਾ ਦੋ ਸਾਲ।
ਬਸ ਪੁੱਛ ਨਾ, ਜਿਵੇਂ ਆ ਕੱਲ ਦਾ ਹੁਣ ਮਾੜਾ ਜਿਹਾ ਸ਼ਾਂਤ, ਜਿਵੇਂ ਜੀ ਨੀ ਕਿਤੇ ਲੱਗਦਾ, ਬਸ ਐਂ ਲੱਗਦੀਆਂ ਸੀ ਗਲੀਆਂ ਵੀ ਬਸ ਕਿਤੇ ਭੱਜ ਜੀ, ਉਹ ਉੱਥੇ ਹੁੰਦੀ ਉਹ ਖਾਲੀ ਜਿਹੀ, ਉੱਥੇ ਬਹਿ ਕੇ ਰੋਣ ਲੱਗ ਜਾਂਦੀ ਉਹ ਅਲਮਾਰੀ ਕੋਲ ਵੀ ਪੁੱਤ ਕੀ ਕਰੀਏ ਹੁਣ, ਕਿੱਧਰ ਜਾਈਏ। ਮਾਂ ਮਾਂ ਨਾਲ ਵੀ ਮੇਰਾ ਵੱਧ ਹੇਜ ਕਰਦਾ ਸੀ ਵੀ ਦਾਦੀਆਂ। ਉਹਦੀ ਜਿਹੜੀ ਸਕੀ ਦਾਦੀ ਸੀ ਉਹ ਤਾਂ ਛੋਟੇ ਹੁੰਦੇ ਦੀ ਮਰ ਗਈ ਸੀ, ਮੈਂ ਉਹਦੇ ਪਿਓ ਦੀ ਚਾਚੀ ਆ ਸਕੀ ਸਮਝ। ਫਿਰ ਮੈਂ ਹੀ ਦਾਦੀ, ਬਸ ਮੈਂ ਹੀ ਦਾਦੀ ਬਣਾ ਕੇ ਰੱਖਦਾ ਸੀ ਵੀ ਮੇਰੀ ਦਾਦੀ ਇਹੀ ਹੈ।
ਕੀ ਕਹੋਗੇ ਮਾਤਾ ਜੀ, SIDHU MOOSEWALA ਉਰਫ ਗੱਗੂ ਤੁਹਾਡੇ ਲਈ ਗੱਗੂ ਸੀ। ਬਚਪਨ ਦੇ ਵਿੱਚ ਉਹਨੇ ਜਨਮ, ਜਦੋਂ ਇੱਥੇ ਬ- ਜਨਮ ਲਿਆ ਤਾਂ ਕਿਹੋ ਜਿਹਾ ਉਹਦਾ ਸੁਭਾਅ ਸੀ, ਕਿਸ ਤਰ੍ਹਾਂ ਖੇਡਦਾ ਸੀਗਾ ਉਹ?
ਬਹੁਤ ਵਧੀਆ ਸੁਭਾਅ ਸੀ, ਬਹੁਤ ਹੀ ਖੇਡਦਾ ਸੀ, ਬਹੁਤ ਉਹ ਕਰਦਾ ਸੀਗਾ। ਵੀ ਆਪਦਾ ਉਹ ਦਾਦੀ ਨੂੰ ਵੀ ਬਹੁਤ ਸਾ- ਉਹ ਹੁਣ ਵੀ ਬਾ ਦਾਦੀ ਨੂੰ ਬਹੁਤ ਹੀ ਚਾਹੁੰਦਾ ਸੀ। ਪੂਰਾ ਉਹ ਹੋ ਗਿਆ ਸੀ, ਐ ਨੀ ਵੀ ਐਡਾ ਕਲਾਕਾਰ ਹੋ ਗਿਆ ਸੀ, ਐ ਨੀ ਵੀ ਕੋਈ ਉਹ ਕਰਦਾ ਹੋਵੇ, ਬਹੁਤ ਕਰਦਾ ਸੀ ਭੋਲਾ ਭਾਲਾ।
ਦੇਖਿਆਗਾ ਤੁਸੀਂ ਵੀ ਇੱਥੇ ਕੰਮ ਕਰ ਰਹੇ ਹੋ, ਉਹ ਵੀ ਧਰਤੀ ਨਾਲ ਜੁੜਿਆ ਹੋਇਆ ਸੀ।
ਹਾਂ ਹਾਂ, ਇੱਥੇ ਟਰੈਕਟਰ ਇੱਥੇ ਖੜਾਉਂਦਾ ਸੀ ਜਦੋਂ ਆ ਉਹ ਕਰਦਾ ਸੀ, ਹੁਣ ਟਰੈਕਟਰ ਵੀ ਇੱਥੇ ਖੜ ਜਾਂਦਾ ਸੀ। ਇਹੋ ਜਿਹੀ ਉਹ ਹੀ ਸੀਗੇ, ਬਸ ਅਸੀਂ ਜਮੇ ਸਕੇ ਹੀ ਆ, ਜਮਾਂ ਇੱਕੋ ਹੀ ਦਾਦੇ ਤੇ ਇਹਦਾ, ਮੇਰੇ ਘਰਾਂ ਦੇ ਤੇ ਇਹਦਾ ਸਕੇ ਭਾਈ ਸੀਗੇ ਤੇ ਉਹਦੇ ਇਹ ਸਕੇ ਆਪ ਚਾਚੇ ਤਾਈ ਆ।
कोई बचपन की कोई ऐसी याद जो सिद्धू के साथ जुड़ी हो, छोटा हो- जब था?
ਉਹ ਤਾਂ ਫਿਰ ਹੁਣ ਐਂ ਵੀ ਉਹ ਤਾਂ ਜਦੋਂ ਉਹ ਹੋ ਗਏ ਵੀਹ ਪੱਚੀ ਸਾਲ ਦੇ, ਹੋ ਗਿਆ ਵੀਹ ਪੱਚੀ ਸਾਲ ਦਾ, ਉਦੋਂ ਐਂ ਵੀ ਬਚਪਨ ਤਾਂ ਹੁਣ ਆਉਂਦੀ ਹੈ ਯਾਦ ਤਾਂ ਵੀ ਆਏ ਅਸੀਂ ਚੱਕਦੇ ਸੀ, ਐ ਖੜਿਆਉਂਦੇ ਸੀ ਵੀ ਇੱਥੇ ਐ ਕਰਦਾ ਸੀ, ਉਹ ਤਾਂ ਆਉਂਦੀ ਆਉਂਦੀ ਹੈ।
ਕੀ ਸ਼ੌਂਕ ਕੀ ਸੀ ਉਹਨੂੰ? ਮੈਂ ਅਹ, ਛੋਟੇ ਹੁੰਦੇ ਨੂੰ ਬ- ਬੇਬੇ ਜੀ ਦਾ
ਸ਼ੌਂਕ ਤਾਂ ਉਹਨੂੰ ਬਥੇਰਾ ਸੀ, ਟਰੈਕਟਰ ਨਾਲ ਵੀ ਸ਼ੌਂਕ ਸੀ ਉਹਨੂੰ, ਐਂ ਸੀ ਵੀ ਮੈਂ ਗਾਉਣ ਜੇ ਲੱਗ ਗਿਆ, ਉਹ ਵੀ ਸ਼ੌਂਕ ਸੀ। ਸ਼ੌਂਕ ਤਾਂ ਉਹਨੂੰ ਸਾਰੇ ਹੀ ਸੀਗੇ ਵੀ ਐ। ਵੀ ਹਾਂ ਹਾਂ, ਵੀ ਉਹ ਹੈ ਸਾਰਿਆਂ ਨੂੰ ਚਾਹੁੰਦਾ ਸੀ, ਐਂ ਨਹੀਂ ਸੀ ਵੀ ਕੋਈ ਇਹੋ ਜਿਹਾ ਵੀ ਨਾ ਕਿਸੇ ਨੂੰ ਉਹ ਕਰੇ, ਬਹੁਤ ਪਿਆਰਾ ਸੀ।
ਗਲੀਆਂ 'ਚ ਗਾਉਂਦਾ ਰਹਿੰਦਾ ਸੀ ਇੱਥੇ ਜੋ ਤੁਰਦਾ ਫਿਰਦਾ ਸੀ?
ਕੀ ਕਰੀਏ ਕਿ ਫਿਰ ਹੁਣ ਜਦੋਂ ਹੁਣ
ਕਦੀ ਸੋਚਿਆ ਸੀਗਾ ਗੱਗੂ SIDHU MOOSEWALA ਬਣ ਜਾਊਗਾ?
ਹਾਂ, ਐਂ ਕਦੇ ਸੋਚਿਆ ਨਹੀਂ ਸੀ। ਆਪ ਆਪ ਐਂ ਲੱਗਦਾ ਸੀ ਵੀ ਭੋਲਾ ਭੰਡਾਰਾ ਬੱਚਾ ਹੈਗਾ ਵੀ ਤੇ ਇੰਨਾ ਉਹ ਨਹੀਂ ਹੋ ਸਕਦਾ, ਪਰ ਉਹ ਮਹਾਰਾਜ ਨੇ ਬਹੁਤ ਚੜਾਇਆ ਉਹ। ਚੱਲ ਹਜੇ ਵੀ ਅਸੀਂ ਕਹਿੰਦੇ ਹਾਂ ਵੱਡੇ ਪੈਰੀ ਆ ਕੇ ਛੋਟੇ ਪੈਰੀ ਆ ਗਿਆ।
ਇੱਕ ਆਮ ਕਿਸਾਨ ਦੇ ਘਰੇ ਸਿੱਧੂ ਨੇ ਜਨਮ ਦਿੱਤਾ ਤੇ ਉਸ ਤੋਂ ਬਾਅਦ ਪੂਰਾ ਡੰਕਾ ਦਾ ਦੁਨੀਆ ਦੇ ਵਿੱਚ ਵੱਜ ਗਿਆ।
ਹਾਂ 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 ਆਹੀ ਤੈਨੂੰ ਪਤਾ ਦੇਖਿਆ ਤਾਂ ਹੈ ਤੁਸੀਂ ਮਕਾਨ ਆਈ ਸੀ ਵੀ ਬਹੁਤ ਬਾਹਲਾ ਉਹ ਕਰਿਆ ਕਿਆ ਕਰ।
ਇੱਥੇ ਕਿੰਨਾ ਕਿੰਨਾ ਸਮਾਂ ਰਹੇ ਨੇ ਇੱਥੇ?
ਇੱਥੇ ਤਾਂ ਜੀ ਹੁਣੀ ਇਸ ਤੋਂ ਗਏ ਨਾ, ਪੰਦਰਾਂ ਕੁ ਦਿਨ ਪਹਿਲਾਂ ਹੀ ਗਏ ਇਸ ਘਰ ਚੋਂ ਤਾਂ। ਹਾਂ ਹਾਂ, ਪੰਦਰਾਂ ਦਿਨ ਪਹਿਲਾਂ ਹੀ ਗਏ ਬਸ ਕੋਈ ਕੁਦਰਤ ਨਾਲ ਇੱਥੇ।
ਡੈਥ ਹੋਣ ਤੋਂ ਪ- ਕੀ ਕਹਿੰਦਾ ਰਹਿੰਦਾ ਸੀ ਮਾਤਾ ਜਦੋਂ ਗੱਲਾਂ ਕਰਦਾ ਸੀ ਤੁਹਾਡੇ ਨਾਲ ਅਕਸਰ ਉਦੋਂ?
ਬਸ ਹੁਣ ਤਾਂ ਟਾਈਮ ਹੀ ਨਹੀਂ ਜੀ ਲੱਗਦਾ ਸੀ ਇੰਨੀਆਂ ਗੱਲਾਂ ਕਰਨ ਦਾ, ਵੀ ਉਹ ਜੇ ਕਦੇ ਟੱਕਰ ਦਾ ਗਲੀ ਆਉਂਦੀ ਜਾਂ ਟੱਕਰ ਦਾ ਬਸ ਤੇ ਉਹ ਸੀ, ਇੰਨਾ ਟਾਈਮ ਹੀ ਨਹੀਂ ਲੱਗਾ ਸੀ ਹੁਣ।
ਬਚਪਨ 'ਚ ਕੀ ਕਹਿੰਦਾ ਹੁੰਦਾ ਸੀ, ਮੈਂ ਕੀ ਬਣੂੰਗਾ, ਕੀ ਕਰਨਾ?
ਬ- ਬਚਪਨ 'ਚ ਤਾਂ ਬਸ ਤੈਨੂੰ ਪਤਾ ਹੀ ਹੈ, ਕਦੇ ਅਸੀਂ ਟਰੈਕਟਰ ਚਲਾ ਲਾਂਗੇ, ਉਹ ਕਰ ਲਾਂਗੇ, ਸਾਰੀਆਂ ਗੱਲਾਂ ਹੀ ਕਰਦਾ ਸੀ ਉਹ ਵੀ ਬਣ ਜਾਂਗੇ ਕੋਈ ਉਹ ਹੋ ਜੂ ਦਾਦੀ। ਪਰ ਐਂ ਕੋਈ ਸਾਨੂੰ ਉਹ ਨਹੀਂ ਸੀਗਾ ਵੀ ਐਡਾ ਕਲਾਕਾਰ ਬਣ ਕੇ ਵੀ ਸਾਨੂੰ ਐਂ ਉਹ ਕਰ ਜੂਗਾ।
ਸਿੱਧੂ ਦੇ ਜਾਣ ਤੋਂ ਬਾਅਦ ਗਲੀਆਂ 'ਚ ਸਨਾਟਾ ਛਾਇਆ ਰਿਹਾ ਦੋ ਸਾਲ।
ਬਸ ਪੁੱਛ ਨਾ, ਜਿਵੇਂ ਆ ਕੱਲ ਦਾ ਹੁਣ ਮਾੜਾ ਜਿਹਾ ਸ਼ਾਂਤੀ, ਜਿਵੇਂ ਜੀ ਨੀ ਕਿਤੇ ਲੱਗਦਾ, ਬਸ ਐਂ ਲੱਗਦੀਆਂ ਸੀ ਗਲੀਆਂ ਵੀ ਬਸ ਕਿਤੇ ਭੱਜ ਜੀ ਉਹ ਉੱਥੇ ਹੁੰਦੀ, ਉਹ ਖਾਲੀ ਜਿਹੀ ਉੱਥੇ ਬਹਿ ਕੇ ਰੋਣ ਲੱਗ ਜਾਂਦੀ ਉਹ ਅਲਮਾਰੀ ਕੋਲੇ ਵੀ ਪੁੱਤ ਕੀ ਕਰੀਏ ਹੁਣ, ਕਿੱਧਰ ਜਾਈਏ, ਕੋਈ ਨਹੀਂ ਬਣਦਾ।
ਇੱਕ ਮਾਂ, ਤੁਸੀਂ ਵੀ ਮਾਂ ਹੀ ਮਾਂ ਦਾ ਦਰਦ ਸਮਝ ਸਕਦੀ ਆ।
ਹਾਂ ਮਾਂ ਹਾਂ ਹਾਂ ਮਾਂ ਮਾਂ ਨਾਲ ਵੀ ਮੇਰਾ ਵੱਧ ਹੇਜ ਕਰਦਾ ਸੀ ਵੀ ਦਾਦੀਆਂ। ਉਹਦੀ ਜਿਹੜੀ ਸਕੀ ਦਾਦੀ ਸੀ ਉਹ ਤਾਂ ਛੋਟੇ ਹੁੰਦੇ ਦੀ ਮਰ ਗਈ ਸੀ, ਮੈਂ ਉਹਦੇ ਪਿਓ ਦੀ ਚਾਚੀ ਆ ਸਕੀ, ਸਮਝ। ਫਿਰ ਮੈਂ ਹੀ ਦਾਦੀ, ਬਸ ਮੈਨੂੰ ਦਾਦੀ ਬਣਾ ਕੇ ਰੱਖਦਾ ਸੀ ਵੀ ਮੇਰੀ ਦਾਦੀ ਇਹੀ ਹੈ। ਹਾਂਜੀ, ਤੇ ਹੁਣ ਫਿਰ ਕੀ ਬਣੇ।
ਇੱਕ ਮਾਂ ਨੂੰ ਇੰਨੀ ਉਮਰ ਦੇ ਵਿੱਚ ਜਿੱਥੇ ਉਹਨੇ ਪੋਤੇ ਖਿਡਾਉਣੇ ਸੀ, ਕਿ ਅੱਜ ਔਖ ਦੇ ਵਿੱਚ ਦੁਬਾਰਾ
ਹਾਂ, ਉਹ ਹੋਇਆ ਕਿ ਫਿਰ ਉਹਦੇ ਕਿਹੜਾ ਹੁਣ ਕੋਈ ਉਹ ਹੈ ਪਰਮਾਤਮਾ, ਉਹ ਦੇਖੋ ਉਹਦਾ ਉਹੀ ਕਰਦੇ ਜੀ ਉਸਨੇ। ਚੱਲ ਵਧੀਆ, ਬਹੁਤ ਮਾਂ ਬਥੇਰੀ ਬਹੁਤ ਵਧੀਆ ਸੀ, ਪਿਓ ਬਥੇਰਾ ਬਹੁਤ ਵਧੀਆ, ਡੰਡ ਲੱਗਣ ਵਾਲਾ ਹੈ ਹੀ ਨਹੀਂ ਸੀ, ਨਾ ਪਿਓ ਸੀ ਨਾ ਮਾਂ ਸੀ, ਕਦੇ ਵੀ ਨਹੀਂ, ਨਾ ਮਾਂ ਕੌੜਾ ਬੋਲੀ ਸੀ ਨਾ ਕਦੇ ਪਿਓ।
ਇੱਕ ਮਾਂ ਬਹੁਤ ਦ-
ਦੇਖ ਲਾ ਮੈਂ ਚਾਚੀ ਸੀ ਤੇ ਮੇਰੀ ਪੂਰੀ ਉਹ ਕਰਦੇ ਸੀ, ਐਂ ਨਹੀਂ ਕਦੇ ਆਖਿਆ ਸੀ ਵੀ ਆਹ ਗੱਲ, ਜਿਹੜਾ ਕੰਮ ਉਹਨੇ ਕਰਨਾ ਉਹੀ ਕਰਨਾ, ਚੱਲ ਚਾਚੀ ਆਪਾਂ ਆਹ ਕੰਮ ਕਰਨਾ।
ਇੱਕ ਮਾਂ ਨੂੰ ਇੱਕ ਮਾਂ ਨੂੰ ਇੰਨਾ ਦਰਦ ਸਹਿਣਾ ਪੈ ਗਿਆ।
ਹਾਂ, ਉਹ ਇੰਨਾ ਸਹਿਣਾ ਪੈ ਗਿਆ ਸਾਨੂੰ ਵੀ ਬਰੋਬਰ, ਫਿਰ ਓਨਾ ਹੀ ਉਹ ਹੋਣਾ ਹੋ ਗਿਆ ਵੀ ਦੇਖ ਕਿੱਦਾਂ ਉਹ ਕਰਕੇ ਜ਼ੁਲਮ ਚੱਲਿਆ। ਹਾਂਜੀ।
ਲੱਗਦਾ ਫਿਰ SIDHU MOOSEWALA ਬਣੂਗਾ ਬੱਚਾ?
ਹਾਂ ਲੱਗਦਾ ਹੈ ਬਣੂ, ਬਣੂ, ਜਦੋਂ ਆਇਆ ਬਣੂ, ਉਦੋਂ ਵੀ ਤੇਜ਼ ਬਣੂ। ਦੇਖੀ ਸਹੀ, ਆ ਲੋਕਾਂ ਨੇ ਜਿਹੜਾ ਨੇ ਉਹ ਕਰਿਆ ਉਦੋਂ ਵੀ ਚੱਕੂ ਕੰਮ ਨੂੰ।